ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸ਼ੁੱਕਰਵਾਰ ਨੂੰ ਸਮਗਲਰਾਂ ਪਾਸੋਂ ਜ਼ਬਤ ਕੀਤੀ ਗਈ ਕਰੀਬ ਪਚਵੰਜਾ ਕਿਲੋ ਹੈਰੋਇਨ ਸਮੇਤ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਦਾ ਨਿਪਟਾਰਾ ਕੀਤਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਵਿੱਢੀ ਜੰਗ ਦੇ ਦੌਰਾਨ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵੱਖ-ਵੱਖ ਮੁਕੱਦਮੇ ਦਰਜ ਕਰਕੇ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਨੇ। ਉਹਨਾਂ ਕਿਹਾ ਹੈ ਕਿ ਐਨਡੀਪੀਐਸ ਐਕਟ ਦੀ ਧਾਰਾ ਬਵੰਜਾ ਏ ਤਹਿਤ ਕੇਸ ਜਾਇਦਾਦ ਨੂੰ ਡਰੱਗ ਨਿਪਟਾਰਾ ਕਮੇਟੀ ਨਸ਼ਟ ਕਰ ਦਿੰਦੀ ਹੈ। ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਨਸ਼ਾ ਨਿਪਟਾਰਾ ਕਮੇਟੀ ਨੇ ਸੈਲਾ ਖੁਰਦ ਹੁਸ਼ਿਆਰਪੁਰ ਵਿੱਚ ਨਸ਼ੇ ਦੀ ਜਾਇਦਾਦ ਨੂੰ ਨਸ਼ਟ ਕੀਤਾ ਹੈ। ਉਹਨਾਂ ਦੱਸਿਆ ਕਿ ਨਸ਼ਟ ਕੀਤੇ ਨਸ਼ੀਲੇ ਪਦਾਰਥਾਂ ਵਿੱਚ ਚੁਰੰਜਾ ਕਿਲੋ ਨੌਂ ਸੌ ਬਿਆਲੀ ਗ੍ਰਾਮ ਹੈਰੋਇਨ, ਪੰਜ ਕਿਲੋ ਭੁੱਕੀ ਅਤੇ ਇੱਕ ਸੌ ਅੱਸੀ ਨਸ਼ੀਲੀਆਂ ਗੋਲੀਆਂ ਸ਼ਾਮਲ ਸਨ। S M Z news Punjab ਲਈ ਜਲੰਧਰ ਤੋਂ ਬਿਊਰੋ ਰਿਪੋਰਟ।
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ Punjab ਤੇ ਸੀਪੀ ਸਾਹਿਬ ਜਲੰਧਰ ਦੇ ਦਿਸ਼ਾ ਨਿਰਦੇਸ਼ ਤੇ ਹੁਕਮਾਂ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡਰੱਗ ਡਿਸਪੋਜ਼ਲ ਕਰਨ ਵਾਸਤੇ ਨਿਯੁਕਤ ਕੀਤੀ ਹੋਈ ਹੈ, ਜਿਸ ਦੇ ਤਿੰਨ ਮੈਂਬਰ ਨੇ, ਜਿਸ ਦੇ ਵਿੱਚ A D C P investigation, A C P N D P S act ਤੇ ਏਸੀਪੀ ਡਿਟੈਕਟਿਵ, ਜੋ ਅਸੀਂ ਤਿੰਨੋਂ ਹੀ ਇੱਕ ਕਮੇਟੀ ਦੇ ਮੈਂਬਰ ਅੱਜ ਅਸੀਂ ਕਿਊਟਮ ਪੇਪਰ ਮਿਲ ਸੈਲਾ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦੀ ਹੈ, ਉੱਥੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸਿਸ ਸੀਗੇ, ਉਹਨਾਂ ਦੇ ਮੁਨਸ਼ੀ ਸਟਾਫ ਨਾਲ ਅਸੀਂ ਉੱਥੇ ਪੇਪਰ ਮਿਲ ਗਏ ਹਾਂ ਤੇ ਉਹਨਾਂ ਦਾ ਜੋ ਮੈਨੇਜਰ ਵਗੈਰਾ ਨੇ ਜਾਂ ਉਹਨਾਂ ਦੇ ਸਟਾਫ ਸਾਰਿਆਂ ਦੇ ਸਾਹਮਣੇ ਅਸੀਂ ਉੱਥੇ ਉਹਨਾਂ ਦੀ ਜਿਹੜੀ ਫੈਕਟਰੀ ਦੇ ਵਿੱਚ ਜਿਹੜਾ ਅਸੀਂ ਇਕੱਤੀ ਮੁਕੱਦਮੇ, ਇਕੱਤੀ ਕੇਸਿਸ ਦੇ ਜਿਹੜੇ ਐਨਡੀਪੀ ਦੇ ਜਿਹੜੇ ਸੀ ਕੇਸ ਸੀ, ਮਟੀਰੀਅਲ ਮਾਲ ਮੁਕੱਦਮਾ ਸੀਗਾ, ਉਹ ਅਸੀਂ ਜੋ ਜਿਸ ਦੇ ਅਸੀਂ ਆਰਡਰ ਕੋਰਟ ਤੋਂ, ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲਏ ਹਾਸਲ ਕੀਤੇ ਹੋਏ ਸੀ ਵੱਖ-ਵੱਖ ਥਾਣੇ ਵਾਲਿਆਂ ਨੇ, ਜੋ ਸਾਰੇ ਥਾਣਿਆਂ ਦੇ ਜੋ ਚੈੱਕ ਆਊਟ ਕਰਕੇ ਸਾਰੇ ਥਾਣਿਆਂ ਦੇ ਮਾਲ ਨੂੰ ਨਾਲ ਲੈ ਕੇ, ਡਿਸਪੋਜ਼ਲ ਦੇ ਆਰਡਰ ਨਾਲ ਲੈ ਕੇ ਉੱਥੇ ਪੇਪਰ ਮਿਲ ਜਾ ਕੇ ਅਸੀਂ ਇਹਨੂੰ ਪ੍ਰੋਪਰ ਵੇ ਨਾਲ ਅਸੀਂ ਇਹਨੂੰ ਡਿਸਟਰੋਏ ਕੀਤਾ ਹੈ। ਜੋ ਟੋਟਲ ਇਕੱਤੀ ਮੁਕੱਦਮੇ ਹੈ ਤੇ ਚੁਰੰਜਾ ਕਿਲੋ ਨੌਂ ਸੌ ਬਾਹਠ ਗ੍ਰਾਮ ਹੀਰੋਇਨ ਹੈ, ਪੋਪੀ ਹਸਕ ਪੰਜ ਕੇਜੀ ਹੈ ਔਰ ਇੱਕ ਸੌ ਅੱਸੀ ਟੇਬਲੇਟ ਨੇ, ਜੋ ਅਸੀਂ ਇਹ ਸਾਰੇ ਹੀ ਜਿਹੜਾ ਉੱਥੇ ਅੱਜ ਡਿਸਪੋਜ਼ਲ ਕਰਕੇ ਇਹਦੀ ਪ੍ਰੋਪਰ ਇਹਦੀ ਜਿਹੜੀ ਮੂਵੀ ਬਣਾਈ ਗਈ ਹੈ, ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ। ਸਾਰਾ ਮਾਲ ਡਿਸਟਰੋਏ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ।